ਸਤਿਨਾਮ। ਵਾਹਿਗੁਰੂ ਜੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸੱਜਣ ਸੱਚਾ ਪਾਤਸ਼ਾਹ। ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆ ਸੋਈਐ, ਸਭਨਾ ਦਾ ਵੇਸਾਹ। ਜਿਸ ਪਾਸ ਬੈਠਿਆ ਸੋਈਐ, ਸਭਨਾ ਦਾ ਵੇਸਾਹ। ਆਓ ਗੁਰੂ ਪਿਆਰ ਵਾਲਿਓ, ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਜੁੜ ਬੈਠਣ ਦਾ ਯਤਨ ਕਰੀਏ। ਜਿਵੇਂ ਆਪਾਂ ਵਿਚਾਰ ਦੇ ਨਾਲ ਜੁੜੇ ਹੋਏ ਆ, ਸੱਚੋ ਸੱਚਾ ਆਖੀਐ, ਸੱਚਾ ਥਾਨ। ਪਾਤਸ਼ਾਹ ਕਹਿੰਦੇ, ਜਿਹੜਾ ਮੌਤ ਦੇ ਸਹਿਮ ਤੋਂ, ਮੌਤ ਦਾ ਸਹਿਮ ਹੈ ਜਿਹੜਾ ਬੰਦੇ ਦੇ ਅੰਦਰ, ਆਤਮਿਕ ਮੌਤ ਦੇ ਸਹਿਮ ਤੋਂ ਬਚਣ ਦੇ ਲਈ ਉਸ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਨੂੰ ਸਿਮਰਦੇ ਰਹਿਣਾ ਚਾਹੀਦਾ ਹੈ। ਜਿਹੜੇ ਪਰਮਾਤਮਾ ਦਾ ਤਖਤ ਹਮੇਸ਼ਾ ਅਟੱਲ ਹੈ, ਸੱਚੋ ਸੱਚਾ ਆਖੀਐ, ਸੱਚੇ ਸੱਚਾ ਥਾਨ। ਜੇ ਆਤਮਿਕ ਮੌਤ ਦੇ ਸਹਿਮ ਤੋਂ ਬਚਣਾ ਹੈ, ਡਰ ਤੋਂ ਬਚਣਾ ਹੈ, ਫਿਰ ਪਾਤਸ਼ਾਹ ਸਮਝਾਉਂਦੇ ਨੇ, ਕਹਿੰਦੇ ਤੈਨੂੰ ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ। ਉਸ ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਜਿਹਦਾ ਹਮੇਸ਼ਾ ਤਖਤ ਹੈ, ਅਟੱਲ ਹੈ, ਸੱਚਾ ਤਖਤ ਹੈ। ਜਿਨੀ ਸੱਚਾ ਮਾਨਿਆ ਤਿਨ ਮਨ ਸੱਚ ਧਿਆਨ। ਜਿਨ੍ਹਾਂ ਦਾ ਮਨ, ਪਾਤਸ਼ਾਹ ਕਹਿੰਦੇ, ਸਿਮਰਨ ਦੇ ਵਿੱਚ ਗਿੱਝ ਜਾਂਦਾ ਹੈ, ਜਿਹਦਾ ਮਨ ਸਿਮਰਨ ਦੇ ਵਿੱਚ ਗਿੱਝ ਜਾਂਦਾ ਹੈ, ਉਹਨਾਂ ਦਾ ਮਨ ਹੈ ਜਿਹੜਾ ਪਰਮਾਤਮਾ ਦੀ ਯਾਦ ਦੀ ਉਹਨਾਂ ਨੂੰ ਲਿਵ ਲੱਗ ਜਾਂਦੀ ਹੈ। ਫਿਰ ਪਰਮਾਤਮਾ ਨੂੰ ਆਪਣੇ ਅੰਦਰੋਂ ਕਦੇ ਵਿਸਾਰ ਨਹੀਂ ਸਕਦੇ, ਕਦੇ ਉਹ ਪਰਮਾਤਮਾ ਨੂੰ ਭੁੱਲ ਨਹੀਂ ਸਕਦੇ। ਜਿਨ੍ਹਾਂ ਨੂੰ ਪਰਮਾਤਮਾ ਦੇ ਨਾਮ ਨਾਲ ਮਨ ਹੈ ਜਿਹੜਾ ਜਿਨ੍ਹਾਂ ਦਾ ਸਿਮਰਨ ਦੇ ਵਿੱਚ ਗਿੱਝ ਜਾਂਦਾ ਹੈ, ਨਾਮ ਦੇ ਵਿੱਚ ਗਿੱਝ ਜਾਂਦਾ ਹੈ, ਉਹ ਫਿਰ ਕਦੇ ਵੀ ਪਰਮਾਤਮਾ ਨੂੰ ਆਪਣੇ ਅੰਦਰੋਂ ਵਿਸਾਰ ਨਹੀਂ ਸਕਦੇ। ਮਨਮੁਖ ਸੁੱਚੇ ਜਾਣੀਐ, ਗੁਰਮੁਖ ਜਿਨ੍ਹਾਂ ਗਿਆਨ। ਗੁਰੂ ਦੀ ਸ਼ਰਨ ਪੈ ਕੇ, ਪਾਤਸ਼ਾਹ ਕਹਿੰਦੇ, ਜੋ ਵੀ ਗੁਰੂ ਦੀ ਸ਼ਰਨ ਦੇ ਵਿੱਚ ਆਉਂਦਾ ਹੈ, ਗੁਰੂ ਦੀ ਸ਼ਰਨ ਪੈ ਕੇ ਜਿਨ੍ਹਾਂ ਦੇ ਮਨ ਦੇ ਵਿੱਚ ਤੇ ਮੂੰਹ ਦੇ ਉੱਤੇ ਪਰਮਾਤਮਾ ਨਾਲ ਡੂੰਘੀ ਸਾਂਝ ਪੈ ਗਈ, ਨਾਮ ਰੂਪੀ ਸਾਂਝ, ਜੋ ਵੀ ਗੁਰੂ ਦੀ ਸ਼ਰਨ ਚ ਆਇਆ ਤੇ ਕਿਰਪਾ ਹੋ ਗਈ ਪਰਮਾਤਮਾ ਨਾਲ, ਪਾਤਸ਼ਾਹ ਕਹਿੰਦੇ ਸਾਂਝ ਬਣ ਗਈ, ਪਰਮਾਤਮਾ ਦੀ ਡੂੰਘੀ ਸਾਂਝ ਜਿਨ੍ਹਾਂ ਦੇ ਮੂੰਹ ਦੇ ਉੱਤੇ ਟਿਕ ਗਈ, ਹਰ ਸਮੇਂ ਵਾਹਿਗੁਰੂ ਵਾਹਿਗੁਰੂ, ਰਾਮ ਰਾਮ, ਅੱਲਾ ਅੱਲਾ, ਖੁਦਾ ਖੁਦਾ ਕਰਦੇ ਨੇ ਤੇ ਮਨ ਦੇ ਵਿੱਚ ਵੀ ਪਰਮਾਤਮਾ ਦਾ ਨਾਮ ਟਿਕ ਗਿਆ, ਉਹ ਬੰਦੇ ਅਸਲ ਦੇ ਵਿੱਚ ਪਵਿੱਤਰ ਸਮਝੇ ਜਾਂਦੇ ਨੇ। ਉਹਨਾਂ ਨੂੰ ਪਵਿੱਤਰ ਕਿਹਾ ਜਾਂਦਾ ਹੈ ਜਿਨ੍ਹਾਂ ਦੇ ਮੂੰਹ ਦੇ ਉੱਤੇ ਪਰਮਾਤਮਾ ਦਾ ਨਾਮ ਵਸ ਜਾਂਦਾ ਹੈ, ਪਰਮਾਤਮਾ ਨਾਲ ਡੂੰਘੀ ਸਾਂਝ ਪਾ ਲੈਂਦੇ ਨੇ। ਸਤਿਗੁਰ ਆਗੈ ਅਰਦਾਸ ਕਰ, ਸਾਜਨ ਦੇ ਮਿਲਾਏ। ਪਾਤਸ਼ਾਹ ਕਹਿੰਦੇ, ਐ ਮੇਰਿਆ ਮਨਾ, ਉਸ ਸੱਜਣ ਪਰਮਾਤਮਾ ਨੂੰ ਮਿਲਣ ਵਾਸਤੇ ਆਪਣੇ ਗੁਰੂ ਦੇ ਅੱਗੇ ਅਰਦਾਸ ਕਰਿਆ ਕਰ। ਜੇ ਤੂੰ ਪਰਮਾਤਮਾ ਨੂੰ ਮਿਲਣਾ ਚਾਹੁੰਦਾ ਹੈ ਤਾਂ ਆਪਣੇ ਗੁਰੂ ਦੇ ਅੱਗੇ, ਪੂਰੇ ਗੁਰੂ ਦੀ ਸ਼ਰਨ ਦੇ ਵਿੱਚ ਬਹਿ ਕੇ ਨਾਮ ਜਪਿਆ ਕਰ, ਤਾਂ ਜੋ ਤੇਰੀ ਅਰਦਾਸ ਕਬੂਲ ਹੋਵੇ। ਅਰਦਾਸ ਕਬੂਲ ਹੋਏਗੀ, ਸ਼ਰਧਾ ਦੇ ਨਾਲ ਗੁਰੂ ਦੇ ਅੱਗੇ ਅਰਦਾਸ ਕਰੀਂ। ਬਾਣੀ ਦਾ ਫੁਰਮਾਨ ਹੈ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ।
ਜੇ ਸ਼ਰਧਾ ਦੇ ਨਾਲ ਕਰੀ ਜਾਵੇ ਤਾਂ ਅਰਦਾਸ ਕਦੇ ਵੀ ਵਿਅਰਥ ਨਹੀਂ ਹੋ ਸਕਦੀ। ਅਰਦਾਸ ਕਬੂਲ ਹੀ ਹੁੰਦੀ ਹੈ ਜੇ ਆਪਾਂ ਸ਼ਰਧਾ ਨਾਲ ਗੁਰੂ ਦੇ ਅੱਗੇ ਕੋਈ ਅਰਜ਼ੋਈ ਕਰਦੇ ਹਾਂ। ਪਾਤਸ਼ਾਹ ਕਹਿੰਦੇ, ਆਪਣੇ ਗੁਰੂ ਦੇ ਅੱਗੇ ਅਰਦਾਸ ਕਰਿਆ ਕਰ, ਸਤਿਗੁਰ ਆਗੈ ਅਰਦਾਸ ਕਰ, ਸਾਜਣ ਦੇ ਮਿਲਾਏ। ਆਪਣੇ ਗੁਰੂ ਦੇ ਅੱਗੇ ਹੱਥ ਜੋੜਿਆ ਕਰ, ਨਿਮਰਤਾ ਦੇ ਨਾਲ ਝੁਕਿਆ ਕਰ, ਅਰਦਾਸ ਕਰਿਆ ਕਰ ਵੀ ਮੈਨੂੰ ਉਹ ਪਰਮਾਤਮਾ ਮਿਲ ਜਾਵੇ। ਜੇ ਤੂੰ ਗੁਰੂ ਦੇ ਅੱਗੇ ਬੜੀ ਨਿਮਰਤਾ ਦੇ ਨਾਲ, ਸ਼ਰਧਾ ਦੇ ਨਾਲ ਨੀਵਾਂ ਹੋ ਕੇ ਗੁਰੂ ਅੱਗੇ ਅਰਦਾਸ ਕਰੇਗਾ, ਤੈਨੂੰ ਪਰਮਾਤਮਾ ਨਾਲ ਮਿਲਾ ਦੇਣਾ ਗੁਰੂ ਨੇ। ਸਾਜਣ ਮਿਲਿਐ ਸੁਖ ਪਾਇਆ, ਜਮਦੂਤ ਮੂਏ ਬਿਖ ਖਾਏ। ਪਾਤਸ਼ਾਹ ਕਹਿੰਦੇ, ਜੇ ਪਰਮਾਤਮਾ ਸੱਜਣ ਤੈਨੂੰ ਮਿਲ ਪਵੇ ਨਾ, ਤਾਂ ਇੱਕ ਗੱਲ ਯਾਦ ਰੱਖੀਂ, ਤੈਨੂੰ ਆਤਮਿਕ ਆਨੰਦ ਮਿਲ ਜਾਣਾ, ਤੇਰੀ ਆਤਮਾ ਬਹੁਤ ਸੁਖੀ ਹੋਣੀ ਹੈ। ਜਮਦੂਤ ਤਾਂ ਪਾਤਸ਼ਾਹ ਕਹਿੰਦੇ ਐਵੇਂ ਸਮਝ ਲਓ ਵੀ ਜ਼ਹਿਰ ਖਾ ਕੇ ਮਰ ਜਾਂਦੇ ਨੇ। ਮਤਲਬ ਜਮਦੂਤ ਤਾਂ ਫਿਰ ਤੇਰੇ ਨੇੜੇ ਵੀ ਨਹੀਂ ਆਉਣੇ ਜੇ ਤੇਰੇ ਕੋਲੇ ਪਰਮਾਤਮਾ ਦਾ ਨਾਮ ਹੋਇਆ, ਪਰਮਾਤਮਾ ਨੂੰ ਤੈਂ ਆਪਣੇ ਅੰਦਰ ਵਸਾਇਆ ਹੋਇਆ, ਫਿਰ ਜਮਦੂਤ ਤੇਰੇ ਕੋਲੇ ਵੀ ਨਹੀਂ ਆ ਸਕਦੇ। ਨਾਵੈ ਅੰਦਰ ਹਉ ਵਸਾਂ, ਨਾਉ ਵਸੈ ਮਨ ਆਏ। ਪਾਤਸ਼ਾਹ ਕਹਿੰਦੇ, ਜੇ ਪਰਮਾਤਮਾ ਸੱਜਣ ਮਿਲ ਪਵੇ ਨਾ, ਤਾਂ ਮੈਂ ਉਹਦੇ ਅੰਦਰ ਨਾਮ ਦੇ ਵਿੱਚ ਸਦਾ ਟਿਕਿਆ ਰਹਿ ਸਕਦਾ। ਪਰਮਾਤਮਾ ਨੂੰ ਜੇ ਆਪਣੇ ਅੰਦਰ ਵਸਾਉਣਾ ਹੈ, ਫਿਰ ਨਾਮ ਜਪਣਾ ਪੈਣਾ। ਜਿਹੜਾ ਨਾਮ ਜਪਦਾ ਉਸੇ ਅੰਦਰ ਪਰਮਾਤਮਾ ਦਾ ਨਾਮ ਵਸ ਜਾਂਦਾ ਆ ਕੇ। ਜੇ ਪਰਮਾਤਮਾ ਨੂੰ ਮਿਲਣਾ ਹੈ, ਪਰਮਾਤਮਾ ਨੂੰ ਆਪਣੇ ਅੰਦਰ ਵਸਾਉਣਾ ਤਾਂ ਨਾਮ ਜਪਣਾ ਪੈਣਾ। ਜਦੋਂ ਨਾਮ ਜਪਦੇ ਹਾਂ ਤਾਂ ਪਰਮਾਤਮਾ ਵੀ ਨਾਮ ਦੇ ਵਿੱਚ ਹੀ ਵਸ ਜਾਂਦਾ ਹੈ, ਸਦਾ ਲਈ ਵਸਦਾ, ਇੱਕ ਦੋ ਜਾਂ ਤਿੰਨ ਦਿਨ ਦੇ ਲਈ ਨਹੀਂ, ਸਦਾ ਹੀ ਤੇਰੀ ਆਤਮਾ ਦੇ ਵਿੱਚ ਜਦੋਂ ਪਰਮਾਤਮਾ ਵਸ ਗਿਆ, ਫਿਰ ਲੋਕ ਤੋਂ ਲੈ ਕੇ ਪਰਲੋਕ ਤੱਕ ਦਾ ਸਫ਼ਰ ਹੈ ਜਿਹੜਾ ਭਾਈ, ਉਹ ਅਕਾਲ ਪੁਰਖ ਨੇ, ਪਰਮਾਤਮਾ ਨੇ ਤੇਰੇ ਨਾਲ ਹੀ ਚੱਲਣਾ। ਬਾਝ ਗੁਰੂ ਗੋਵਾਰ ਹੈ, ਬਿਨ ਸ਼ਬਦੈ ਬੂਝ ਨਾ ਪਾਏ। ਪਾਤਸ਼ਾਹ ਕਹਿੰਦੇ, ਗੁਰੂ ਦੀ ਸ਼ਰਨ ਤੋਂ ਬਿਨਾਂ ਸਾਡੇ ਸਾਰੇ ਪਾਸੇ ਮਾਇਆ ਨੇ ਚਾਰ ਚੁਫੇਰੇ ਆਪਣੇ ਮੋਹ ਦਾ ਚੱਕਰ ਪਾ ਲਿਆ।
ਗੁਰੂ ਦੀ ਸ਼ਰਨ 'ਚ ਅਸੀਂ ਆਉਂਦੇ ਨਹੀਂ ਤੇ ਮਾਇਆ ਸਾਨੂੰ ਛੱਡਦੀ ਨਹੀਂ, ਆਪਣੇ ਜਾਲ ਦੇ ਵਿੱਚ ਫਸਾ ਲੈਂਦੀ ਹੈ। ਗੁਰੂ ਦੇ ਸ਼ਬਦ ਤੋਂ ਬਿਨਾਂ ਕਦੇ ਸਮਝ ਨਹੀਂ ਪੈ ਸਕਦੀ। ਗੁਰੂ ਦਾ ਸ਼ਬਦ ਹੋਏਗਾ ਤਾਂ ਬੰਦੇ ਨੂੰ ਪਤਾ ਲੱਗੂ ਵੀ ਮੈਂ ਮਾਇਆ 'ਚ ਫਸਿਆ ਹੋਇਆ। ਨਹੀਂ ਪਾਤਸ਼ਾਹ ਕਹਿੰਦੇ ਗੁਰੂ ਦਾ ਸ਼ਬਦ ਨਾ ਹੋਵੇ ਸਾਡੇ ਕੋਲੇ ਜੇ ਕਿਤੇ ਨਾ, ਫਿਰ ਪਰਮਾਤਮਾ ਨੇ ਇਹੋ ਜਿਹਾ ਨਾਮ ਦੀ ਤਾਕਤ ਬਣਾਈ ਹੋਈ ਹੈ ਵੀ ਗੁਰੂ ਦਾ ਸ਼ਬਦ ਨਹੀਂ ਜੇ ਸਾਡੇ ਕੋਲੇ ਤਾਂ ਸਾਨੂੰ ਪਤਾ ਹੀ ਨਹੀਂ ਲੱਗਦਾ ਅਸੀਂ ਮਾਇਆ ਦੇ ਵਿੱਚ ਫਸੇ ਹੋਏ ਹਾਂ। ਜਦੋਂ ਗੁਰੂ ਦੀ ਸ਼ਰਨ 'ਚ ਕੋਈ ਵੀ ਮਨੁੱਖ ਬਹਿੰਦਾ ਹੈ, ਫੇਰ ਕਿਤੇ ਜਾ ਕੇ ਪਤਾ ਲੱਗਦਾ ਵੀ ਅਸੀਂ ਮਾਇਆ ਦੇ ਵਿੱਚ ਫਸੇ ਹੋਏ ਹਾਂ। ਨਹੀਂ ਤੇ ਬੰਦਾ ਇਸੇ ਤਰ੍ਹਾਂ ਤੁਰਿਆ ਫਿਰਦਾ, ਇਸੇ ਤਰ੍ਹਾਂ ਆਪਣਾ ਸਮਾਂ ਟਾਈਮ ਬਰਬਾਦ ਕਰਦਾ ਤੁਰੀ ਜਾਂਦਾ, ਕਦੇ ਗੁਰੂ ਦੀ ਸ਼ਰਨ 'ਚ ਆਉਂਦਾ ਨਹੀਂ ਤੇ ਮਾਇਆ ਦੇ ਜਾਲ ਦੇ ਵਿੱਚੋਂ ਕਦੇ ਨਿਕਲ ਨਹੀਂ ਸਕਦਾ। ਗੁਰਮਤਿ ਪ੍ਰਗਾਸ ਹੋਏ, ਸੱਚ ਰਹੈ ਲਿਵ ਲਾਏ। ਜਿਹੜੇ ਵੀ ਮਨੁੱਖ ਦੇ ਪਾਤਸ਼ਾਹ ਕਹਿੰਦੇ ਹਿਰਦੇ ਦੇ ਵਿੱਚ ਗੁਰੂ ਦੀ ਸਿੱਖਿਆ ਵਸ ਗਈ ਤੇ ਉਹਦੇ ਅੰਦਰ ਆਤਮਿਕ ਚਾਨਣ ਹੋ ਜਾਂਦਾ ਤੇ ਉਹ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੇ ਨਾਲ ਫਿਰ ਆਪਣੀ ਸੁਰਤ ਜੋੜ ਕੇ ਰੱਖਦਾ। ਫਿਰ ਪਰਮਾਤਮਾ ਨਾਲ ਇਹੋ ਜਿਹੇ ਪਿਆਰਿਆਂ ਦੀ, ਗੁਰਮੁਖ ਲੋਕਾਂ ਦੀ ਪਰਮਾਤਮਾ ਨਾਲ ਸੁਰਤ ਜੁੜ ਜਾਂਦੀ ਹੈ, ਜਿਹੜੇ ਗੁਰੂ ਦੇ ਸ਼ਬਦ ਨੂੰ ਆਪਣੇ ਅੰਦਰ ਵਸਾ ਲੈਂਦੇ ਨੇ, ਗੁਰੂ ਦੀ ਸਿੱਖਿਆ ਨੂੰ। ਤਿੱਥੈ ਕਾਲ ਨਾ ਸੰਚਰੈ, ਜੋਤੀ ਜੋਤ ਸਮਾਏ। ਉਸ ਆਤਮਿਕ ਅਵਸਥਾ ਦੇ ਵਿੱਚ ਮੌਤ ਦਾ ਜਿਹੜਾ ਡਰ ਹੈ, ਪਾਤਸ਼ਾਹ ਕਹਿੰਦੇ ਕਦੇ ਪਹੁੰਚਦਾ ਹੀ ਨਹੀਂ ਹੈਗਾ, ਕਿਉਂਕਿ ਜਿਹੜੀ ਜੀਵ ਦੀ ਜੋਤ ਹੈ ਉਹ ਪਰਮਾਤਮਾ ਦੀ ਜੋਤ ਦੇ ਵਿੱਚ ਲੀਨ ਹੋ ਜਾਂਦੀ ਹੈ। ਕਦੇ ਵੀ ਮੌਤ ਦਾ ਡਰ ਬੰਦੇ ਨੂੰ ਲੱਗ ਹੀ ਨਹੀਂ ਸਕਦਾ। ਜਦੋਂ ਪਰਮਾਤਮਾ ਦਾ ਨਾਮ, ਪਰਮਾਤਮਾ ਦਾ ਵਾਸਾ, ਪਰਮਾਤਮਾ ਦੀ ਜੋਤ ਨਾਲ ਇਸ ਬੰਦੇ ਦੀ ਜੋਤ ਜੁੜ ਜਾਵੇ, ਫਿਰ ਕਦੇ ਵੀ ਆਤਮਿਕ ਮੌਤ ਨਹੀਂ ਆ ਸਕਦੀ ਤੇ ਦੁਨਿਆਵੀ ਮੌਤ ਤੋਂ ਵੀ ਬੰਦਾ ਕਦੇ ਡਰ ਨਹੀਂ ਸਕਦਾ। ਤੂੰ ਹੈ ਸਾਜਣ ਤੂੰ ਸੁਜਾਨ, ਆਪੇ ਮੇਲਣ ਹਾਰ। ਪਾਤਸ਼ਾਹ ਕਹਿੰਦੇ ਐ ਮਾਲਕਾ, ਤੂੰ ਹੀ ਮੇਰਾ ਅਸਲੀ ਮਿੱਤਰ ਹੈ ਤੇ ਤੂੰ ਹੀ ਮੇਰੇ ਦੁੱਖ ਸੁੱਖ ਜਾਣਨ ਵਾਲਾ ਹੈ। ਦੁੱਖ ਦਰਦ ਜੋ ਮੇਰੇ ਤੇ ਸੰਕਟ ਆਉਂਦੇ ਨੇ, ਸਾਰੇ ਕਾਸੇ ਨੂੰ ਤੂੰ ਜਾਣਦਾ, ਤੂੰ ਆਪ ਹੀ ਮੈਨੂੰ ਆਪਣੇ ਚਰਨਾਂ ਦੇ ਵਿੱਚ ਮਿਲਾਉਣ ਵਾਲੇ ਦੇ ਸਮਰੱਥ ਆਂ।
ਗੁਰ ਸ਼ਬਦ ਦੀ ਸਲਾਹੀਐ ਅੰਤ ਨ ਪਾਰਾਵਾਰ। ਗੁਰੂ ਦੇ ਸ਼ਬਦ ਦੇ ਰਾਹੀਂ ਪਰਮਾਤਮਾ ਦੀ ਸਿਫਤ ਸਲਾਹ ਕੀਤੀ ਜਾ ਸਕਦੀ ਹੈ। ਪਰਮਾਤਮਾ ਦੀ ਸਿਫਤ ਸਲਾਹ ਗੁਰੂ ਦੇ ਸ਼ਬਦ ਰਾਹੀਂ ਹੋ ਸਕਦੀ ਹੈ। ਉਂਝ ਪਰਮਾਤਮਾ ਦੇ ਗੁਣਾਂ ਦਾ ਸਾਡੇ ਤੋਂ ਅੰਤ ਨਹੀਂ ਪੈ ਸਕਦਾ। ਅਸੀਂ ਪਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਪਾ ਸਕਦੇ। ਅਰਲਾ ਜਾਂ ਪਰਲਾ ਬੰਨਾ ਕਦੇ ਵੀ ਅਸੀਂ ਲੱਭ ਨਹੀਂ ਸਕਦੇ, ਇੰਨੇ ਗੁਣ ਨੇ ਪਰਮਾਤਮਾ ਦੇ ਸਾਡੇ ਉੱਤੇ। ਤਿੱਥੈ ਕਾਲ ਨਾ ਅੱਪੜੈ, ਜਿੱਥੈ ਗੁਰ ਕਾ ਸ਼ਬਦ ਅਪਾਰ। ਹੁਣ ਜਿਹੜੇ ਹਿਰਦੇ ਦੇ ਵਿੱਚ ਬਾਣੀ ਸਮਝਾਉਂਦੀ ਹੈ ਵੀ ਪਰਮਾਤਮਾ ਦਾ ਨਾਮ, ਗੁਰੂ ਦਾ ਸ਼ਬਦ ਵਸਦਾ, ਜਿਹੜੇ ਹਿਰਦੇ ਦੇ ਵਿੱਚ ਗੁਰੂ ਦਾ ਸ਼ਬਦ ਟਿਕਿਆ ਹੋਇਆ, ਫਿਰ ਉਹ ਬੇਅੰਤ ਪਰਮਾਤਮਾ ਆਪ ਹੀ ਟਿਕ ਜਾਂਦਾ ਹੈ। ਜਿਹਨੇ ਗੁਰੂ ਦੀ ਸਿੱਖਿਆ ਆਪਣੇ ਹਿਰਦੇ 'ਚ ਵਸਾ ਲਈ, ਗੁਰੂ ਜੋ ਹੁਕਮ ਕਰਦਾ ਉਹ ਹੁਕਮ ਨੂੰ ਆਪਣੇ ਅੰਦਰ ਵਸਾ ਲਿਆ ਵੀ ਨਹੀਂ, ਜਿਵੇਂ ਗੁਰੂ ਕਹਿੰਦਾ ਮੈਂ ਉਸੇ ਤਰ੍ਹਾਂ ਕਰਨਾ। ਗੁਰੂ ਦੀ ਸਿੱਖਿਆ ਨੂੰ ਆਪਣੇ ਅੰਦਰ ਵਸਾਇਆ, ਫਿਰ ਪਾਤਸ਼ਾਹ ਕਹਿੰਦੇ ਤਿੱਥੈ ਕਾਲ ਨਾ ਅੱਪੜੈ। ਫਿਰ ਜਿਹੜੇ ਹਿਰਦੇ 'ਚ ਪਰਮਾਤਮਾ ਦਾ ਨਾਮ, ਗੁਰੂ ਦਾ ਸ਼ਬਦ ਵਸਦਾ, ਉੱਥੇ ਮੌਤ ਦਾ ਡਰ ਹੈ ਜਿਹੜਾ ਪਹੁੰਚ ਨਹੀਂ ਸਕਦਾ। ਜਿਵੇਂ ਬੰਦਾ ਮੌਤ ਤੋਂ ਡਰਦਾ ਰਹਿੰਦਾ ਨਾ, ਆਪਾਂ ਦੁਨਿਆਵੀ ਲੋਕ ਹਾਂ, ਦੁਨੀਆ 'ਚ ਵਸਦੇ ਹਾਂ, ਮੌਤ ਦੇ ਨਾਮ ਤੋਂ ਬੰਦਾ ਇੱਕ ਮਿੰਟ ਇੱਕ ਸਕਿੰਟ ਵਿੱਚ ਡਰ ਜਾਂਦਾ, ਕਿਉਂਕਿ ਮਰਨਾ ਕੌਣ ਚਾਹੁੰਦਾ ਹੈ? ਕਿਹਨੂੰ ਕਹਿ ਸਕਦੇ ਹਾਂ ਜ਼ਿੰਦਗੀ ਪਿਆਰੀ ਨਹੀਂ ਹੈ। ਹਰ ਇੱਕ ਚਾਹੁੰਦਾ ਵੀ ਮੈਂ ਨਾ ਇਸ ਸੰਸਾਰ ਤੋਂ ਜਾਵਾਂ, ਮੈਂ ਇੱਥੇ ਹੀ ਰਵਾਂ ਆਪਣੇ ਪਰਿਵਾਰਾਂ 'ਚ। ਪਰ ਜਦੋਂ ਮੌਤ ਦਾ ਇੱਕ ਸ਼ਬਦ ਸੁਣਿਆ ਜਾਂਦਾ ਜਾਂ ਕਿਸੇ ਆਂਢੀ ਗੁਆਂਢੀ ਪਿੰਡ ਮੁਹੱਲੇ 'ਚ ਮੌਤ ਹੁੰਦੀ ਹੈ, ਬੰਦਾ ਆਪਣੇ ਅੰਦਰ ਵੀ ਡਰ ਜਾਂਦਾ ਵੀ ਮਨਾ ਤੈਂ ਵੀ ਮਰ ਜਾਣਾ। ਫਿਰ ਪਾਤਸ਼ਾਹ ਕਹਿੰਦੇ ਜੇ ਉਹ ਡਰ ਕੱਢਣਾ, ਫਿਰ ਤਿੱਥੈ ਕਾਲ ਨਾ ਅੱਪੜੈ ਜਿੱਥੈ ਗੁਰ ਕਾ ਸ਼ਬਦ ਅਪਾਰ। ਗੁਰੂ ਦਾ ਸ਼ਬਦ ਆਪਣੇ ਅੰਦਰ ਵਸਾ ਲੈ, ਤੈਨੂੰ ਕਦੇ ਵੀ ਆ ਜਿਹੜਾ ਮੌਤ ਰੂਪੀ ਕਾਲ ਤੋਂ ਤੂੰ ਡਰਦਾ ਰਹਿਣਾ ਨਾ, ਇਸ ਡਰ ਤੋਂ ਤੂੰ ਕਦੇ ਵੀ ਡਰਦਾ ਨਹੀਂ। ਫਿਰ ਇਹ ਡਰ ਤੇਰੇ ਤੱਕ ਪਹੁੰਚ ਨਹੀਂ ਸਕਦਾ। ਹੁਕਮੀ ਸਭੇ ਉਪਜੈ, ਹੁਕਮੀ ਕਾਰ ਕਮਾਹੇ। ਮਾਇਆ ਦੇ ਮੋਹ ਦਾ ਜਿਹੜਾ ਜਾਲ ਹੈ ਨਾ, ਮਾਇਆ ਦੇ ਮੋਹ ਦਾ ਜਾਲ ਹੈ ਜਿਹੜਾ, ਉਹਦੇ ਵਿੱਚੋਂ ਨਿਕਲਣ ਦੇ ਲਈ ਸਾਡੇ ਜੀਵਾਂ ਦੇ ਕੋਲ ਇੰਨੀ ਤਾਕਤ ਨਹੀਂ ਹੈ ਵੀ ਅਸੀਂ ਉਹ ਜਾਲ ਦੇ ਵਿੱਚੋਂ ਨਿਕਲ ਜਾਈਏ।
ਮਾਇਆ ਦਾ ਜਾਲ ਹੀ ਐਵੇਂ ਦਾ ਪਰਮਾਤਮਾ ਨੇ ਵਿਛਾ ਦਿੱਤਾ, ਮਾਇਆ ਨੇ ਆਪਣੇ ਜਾਲ ਦੇ ਵਿੱਚ ਸਾਨੂੰ ਫਸਾਇਆ ਹੀ ਇਹੋ ਜਿਹੇ ਤਰੀਕੇ ਨਾਲ ਹੋਇਆ, ਸਾਡੇ ਕੋਲੇ ਕੋਈ ਤਾਕਤ ਨਹੀਂ ਹੈ ਅਸੀਂ ਉਸ ਜਾਲ ਚੋਂ ਨਿਕਲ ਜਾਈਏ। ਹੁਕਮੀ ਸਭੇ ਉਪਜੈ, ਹੁਕਮੀ ਕਾਰ ਕਮਾਹੇ। ਇਸ ਜਾਲ ਦੇ ਮੋਹ ਚੋਂ ਸਾਡੇ ਲਈ ਨਿਕਲਣ ਦੇ ਲਈ ਸਾਡੇ ਵੱਸ ਦੀ ਗੱਲ ਨਹੀਂ ਹੈ। ਤੇ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਆ ਸਾਰੇ ਜੀਵ ਪੈਦਾ ਹੁੰਦੇ ਨੇ ਤੇ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਆ ਸਾਰੇ ਕਾਰ ਕਰਦੇ ਨੇ ਸੰਸਾਰ ਦੇ ਵਿੱਚ। ਹੁਕਮੀ ਕਾਲੈ ਵਸ ਹੈ, ਹੁਕਮੀ ਸਾਚ ਸਮਾਹੇ। ਪਾਤਸ਼ਾਹ ਕਹਿੰਦੇ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਆ ਜਿਹੜੀ ਸ੍ਰਿਸ਼ਟੀ ਹੈ, ਇਹ ਮੌਤ ਦਾ ਜਿਹੜਾ ਡਰ ਹੈ ਇਹਦੇ ਅਧੀਨ ਹੈ ਸਾਰੀ। ਮੌਤ ਦਾ ਜਿਹੜਾ ਡਰ ਹੈ, ਮੌਤ ਦੇ ਡਰ ਦੇ ਸਾਰੀ ਸ੍ਰਿਸ਼ਟੀ ਅਧੀਨ ਹੈ। ਜਿੰਨੀ ਸ੍ਰਿਸ਼ਟੀ ਹੈ ਮੌਤ ਤੋਂ ਤਾਂ ਸਾਰੀ ਡਰਦੀ ਹੈ। ਦੁਨੀਆ 'ਚ ਕਿੰਨੀਆਂ ਜੂਨਾਂ ਪੈਦਾ ਹੋਈਆਂ ਨੇ, ਕਿੰਨੇ ਜੀਵ ਜੰਤੂ ਨੇ, ਮੌਤ ਤੋਂ ਤਾਂ ਹਰ ਇੱਕ ਬੰਦਾ ਹੀ ਡਰਦਾ ਨਾ। ਚਾਹੇ ਜੀਵ ਨੂੰ ਪਤਾ ਹੋਵੇ, ਚਾਹੇ ਜੀਵ ਜੰਤੂਆਂ ਨੂੰ, ਪੰਛੀਆਂ ਨੂੰ ਜਿਹੜੀ ਗੱਲ ਪਤਾ ਹੁੰਦੀ ਹੈ, ਆਮ ਜਿਹੀ ਗੱਲ ਹੈ, ਇੱਥੇ ਸੁੰਨੇ ਡੰਗਰ ਫਿਰਦੇ ਨੇ ਜਾਂ ਉਂਝ ਵੀ ਕੋਈ ਜਾਨਵਰ ਫਿਰਦੇ ਨੇ, ਜਦੋਂ ਉਹਨਾਂ ਨੂੰ ਇਹ ਗੱਲ ਪਤਾ ਲੱਗ ਜਾਂਦੀ ਹੈ ਵੀ ਸਾਡੇ ਡੰਡਾ ਸੋਟਾ ਮਾਰਦੇ ਨੇ, ਨਾਲ ਦੀ ਨਾਲ ਪਰਾਂ ਭੱਜ ਜਾਂਦੇ ਨੇ। ਮੌਤ ਦਾ ਤਾਂ ਹਰ ਇੱਕ ਨੂੰ ਡਰ ਹੈ ਨਾ। ਪਾਤਸ਼ਾਹ ਕਹਿੰਦੇ ਜਿੰਨੀ ਆ ਸ੍ਰਿਸ਼ਟੀ ਪਰਮਾਤਮਾ ਨੇ ਬਣਾਈ ਹੈ, ਹੁਕਮੀ ਕਾਲੈ ਵਸ ਹੈ, ਹੁਕਮੀ ਸਾਚ ਸਮਾਹੇ। ਹੁਕਮ ਦੇ ਅਨੁਸਾਰ ਹੀ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਨੂੰ ਇਹ ਜੀਵ ਹੈ ਜਿਹੜਾ ਯਾਦ ਕਰਦਾ। ਨਹੀਂ ਤੇ ਸਾਰੀ ਸ੍ਰਿਸ਼ਟੀ ਹੈ ਜਿਹੜੀ ਇਹ ਮੌਤ ਦੇ ਡਰ ਤੋਂ ਅਧੀਨ ਹੈ। ਸਾਰੀ ਸ੍ਰਿਸ਼ਟੀ ਮੌਤ ਤੋਂ ਡਰਦੀ ਹੈ। ਹਰੇਕ ਬੰਦਾ ਸੋਚਦਾ ਵੀ ਹੁਣ ਨਾ ਮੌਤ ਆ ਜੇ, ਹੁਣ ਨਾ ਆ ਜੇ। ਸਾਰੇ ਅਸੀਂ ਮੌਤ ਤੋਂ ਡਰਦੇ ਹਾਂ। ਨਾਨਕ ਜੋ ਤਿਸ ਭਾਵੈ ਸੋ ਥੀਐ, ਇਨਾਂ ਜੰਤਾਂ ਵਸ ਕਿਛ ਨਾਹੀ। ਪਰ ਪਾਤਸ਼ਾਹ ਕਹਿੰਦੇ ਉਹੀ ਕੁਝ ਹੁੰਦਾ ਹੈ ਸੰਸਾਰ ਦੇ ਵਿੱਚ, ਇਸ ਦੁਨੀਆ ਦੇ ਵਿੱਚ, ਇਸ ਧਰਤੀ ਦੇ ਉੱਤੇ, ਇਸ ਕੁਦਰਤ ਦੇ ਵਿੱਚ ਉਹੀ ਕੁਝ ਹੁੰਦਾ ਜੋ ਕੁਝ ਪਰਮਾਤਮਾ ਚਾਹੁੰਦਾ ਹੈ। ਬੰਦੇ ਦੇ ਹੱਥ ਦੇ ਵਿੱਚ, ਇਸ ਜੀਵ ਦੇ ਹੱਥ ਦੇ ਵਿੱਚ ਕੋਈ ਇਹੋ ਜਿਹੀ ਤਾਕਤ ਨਹੀਂ ਹੈ ਵੀ ਜਿਹੜੀ ਤਾਕਤ ਅਸੀਂ ਕਹਿ ਦਈਏ ਬੰਦਾ ਆਹ ਕੁਛ ਕਰ ਸਕਦਾ ਜਾਂ ਉਹ ਕੁਛ ਕਰ ਸਕਦਾ। ਬੰਦੇ ਦੇ ਹੱਥ ਦੇ ਵਿੱਚ ਕੱਖ ਨਹੀਂ ਹੈ। ਬੰਦੇ ਦੇ ਹੱਥ ਦੇ ਵਿੱਚ ਤਾਂ ਖੁਦ ਦਾ ਆਪਣਾ ਸਰੀਰ ਨਹੀਂ, ਆਪਣੇ ਆਪ ਨੂੰ ਨਹੀਂ ਬੰਦਾ ਰੋਕ ਸਕਦਾ ਜਦੋਂ ਮੌਤ ਆਉਣੀ ਹੈ। ਬੰਦੇ ਦੀ ਜਦੋਂ ਜਾਨ ਨਿਕਲਦੀ ਹੈ ਬੰਦਾ ਤੜਫਦਾ, ਮੌਤ ਆਉਂਦੀ ਹੈ ਬੰਦਾ ਤੜਫਦਾ। ਬੰਦੇ ਦੇ ਖੁਦ ਦੇ ਹੱਥ ਦੇ ਵਿੱਚ ਨਹੀਂ ਆਪਣੇ ਆਪ ਨੂੰ ਬਚਾ ਲੇ।
ਸਾਰੀ ਸ੍ਰਿਸ਼ਟੀ ਦੀ ਜਾਂ ਹੋਰ ਵੀ ਚੀਜ਼ਾਂ ਦੀ ਤਾਂ ਗੱਲ ਵੱਖਰੀ ਹੈ। ਇਹ ਜੀਵ, ਇਹ ਬੰਦੇ ਦੇ ਆਪਣਾ ਆਪ ਹੱਥ ਦੇ ਵਿੱਚ ਨਹੀਂ ਹੈ। ਨਾਨਕ ਜੋ ਤਿਸ ਭਾਵੈ ਸੋ ਥੀਐ, ਇਹਨਾਂ ਜੰਤਾਂ ਵਸ ਕਿਛ ਨਾਹੀ। ਇਹਨਾਂ ਜੀਵਾਂ ਦੇ ਹੱਥ ਦੇ ਵਿੱਚ ਕੁਝ ਨਹੀਂ। ਪਾਤਸ਼ਾਹ ਕਹਿੰਦੇ ਉਹੀ ਕੁਝ ਹੁੰਦਾ ਜੋ ਕੁਝ ਪਰਮਾਤਮਾ ਨੂੰ ਚੰਗਾ ਲੱਗਦਾ। ਸ਼੍ਰੀ ਰਾਗ ਮਹੱਲਾ ਪਹਿਲਾ। ਮਨ ਜੂਠੈ ਤਨ ਜੂਠ ਹੈ, ਜਿਹਬਾ ਜੂਠੀ ਹੋਏ। ਪਾਤਸ਼ਾਹ ਕਹਿੰਦੇ ਜੇ ਜੀਵ ਮਨ ਦੇ ਵਿਕਾਰਾਂ ਦੀ ਛੋਹ ਨਾਲ ਜੂਠਾ ਹੋ ਸਕਦਾ ਹੈ ਨਾ, ਤਾਂ ਸਰੀਰ ਹੈ ਜਿਹੜਾ ਇਹਦੇ ਵਿੱਚ ਵੀ ਜੂਠ ਹੀ ਜੂਠ ਹੈ। ਅਸੀਂ ਦੁਨੀਆ ਦੇ ਵਿੱਚ ਆਮ ਜਿਹੀਆਂ ਗੱਲਾਂ ਪ੍ਰਚਲਿਤ ਕਰੀਆਂ ਹੋਈਆਂ ਨੇ। ਚਾਹ ਪੀਂਦੇ ਹਾਂ, ਕੋਈ ਚੀਜ਼ ਛਕਦੇ ਹਾਂ, ਅਸੀਂ ਕਹਿ ਦਿੰਦੇ ਹਾਂ ਜੀ ਹੱਥ ਜੂਠੇ ਹੋ ਗਏ। ਕਹਿੰਦੇ ਹਾਂ ਨਾ ਆਪਾਂ ਦੁਨੀਆ ਦੇ ਵਿੱਚ ਵੀ ਹੱਥ ਜੂਠੇ ਹੋ ਗਏ ਨੇ, ਚਾਹ ਪੀ ਲਈ, ਪਹਿਲਾਂ ਹੱਥ ਧੋ ਫੇਰ ਆਹ ਕੰਮ ਕਰੀਂ। ਪਰ ਪਾਤਸ਼ਾਹ ਇਹ ਸ਼ਬਦ ਦੇ ਵਿੱਚ ਸੁਣ ਕੇ ਵੇਖੋ, ਮਨ ਜੂਠੈ ਤਨ ਜੂਠ ਹੈ, ਜਿਹਬਾ ਜੂਠੀ ਹੋਏ। ਪਾਤਸ਼ਾਹ ਕਹਿੰਦੇ ਜੇ ਜੀਵ ਮਨ ਦੇ ਵਿਕਾਰਾਂ ਦੀ ਛੋਹ ਨਾਲ ਜੂਠਾ ਹੋ ਸਕਦਾ ਨਾ, ਤਾਂ ਇਸ ਬੰਦੇ ਦਾ ਜਿਹੜਾ ਸਰੀਰ ਹੈ ਇਹਦੇ ਵਿੱਚ ਤਾਂ ਜੂਠ ਹੀ ਜੂਠ ਹੈ। ਇਹ ਸਰੀਰ ਦੇ ਵਿੱਚ ਜੂਠ ਹੀ ਜੂਠ ਹੈ। ਸਾਰੇ ਗਿਆਨ ਇੰਦਰੇ ਵਿਕਾਰਾਂ ਵੱਲ ਦੌੜਦੇ ਫਿਰਦੇ ਨੇ ਹਰ ਸਮੇਂ। ਇਹਦੀ ਜੀਭ ਜਿਹੜੀ ਖਾਣ ਦੇ ਚਸਕਿਆਂ ਦੇ ਵਿੱਚ ਲੱਗੀ ਪਈ ਹੈ, ਸਵਾਦਾਂ ਦੇ ਵਿੱਚ ਲੱਗੀ ਪਈ ਹੈ, ਜੂਠੀ ਹੋਈ ਰਹਿੰਦੀ ਹੈ ਹਰ ਸਮੇਂ ਜੀਭ। ਇਹਦੇ ਉੱਤੋਂ ਜੂਠ ਨਹੀਂ ਉਤਰ ਸਕਦੀ। ਤੇ ਝੂਠੇ ਮੂੰਹ ਨਾਲ ਬੋਲਣ ਦਾ ਜਿਹੜਾ ਸੁਭਾਅ ਹੈ, ਹਰ ਸਮੇਂ ਝੂਠ ਬੋਲਦਾ ਨਾ ਬੰਦਾ, ਝੂਠ ਬੋਲ ਬੋਲ ਕੇ ਤਾਂ ਟਾਈਮ ਪਾਸ ਹੁੰਦਾ ਬੰਦੇ ਦਾ, ਸੱਚੀ ਗੱਲ ਕਹੇਗਾ ਤੇ ਦੁਨੀਆ 'ਚੋਂ ਵੱਖਰਾ ਹੋ ਜਾਂਦਾ। ਕੋਈ ਬਿਰਲਾ ਹੈ ਜਿਹੜਾ ਬੰਦਾ ਕਹਿ ਸਕਦੇ ਹਾਂ ਕਦੀ ਸੱਚ ਬੋਲਦਾ ਹੋਵੇ, ਨਹੀਂ ਨਿਰਾ ਸੱਚ ਤੇ ਕੋਈ ਸੰਸਾਰ ਦੇ ਵਿੱਚ ਬੋਲਦੇ ਨਹੀਂ ਸਿਵਾਏ ਗੁਰੂ ਪਾਤਸ਼ਾਹ ਦੇ ਬਾਣੀ ਤੋਂ। ਇਸ ਬਾਣੀ ਦਾ ਪ੍ਰਚਾਰ ਕਰਨ ਲੱਗਿਆਂ ਵੀ ਕੋਈ ਆਪਣਾ ਭੈਣ ਭਾਈ ਕਹਿ ਸਕਦੇ ਹਾਂ ਗੱਲ ਕਰਦਾ, ਕੀਰਤਨ ਕਰਦਾ, ਉਹਨਾਂ ਨੂੰ ਵੀ ਕੁਝ ਕੁ ਗੱਲਾਂ ਵਿੱਚੋਂ ਝੂਠ ਬੋਲਣੀਆਂ ਪੈ ਜਾਂਦੀਆਂ ਨੇ। ਕਿਉਂ? ਕਿਉਂਕਿ ਪਤਾ ਵੀ ਸੁਣੀ ਨਾ ਜਾਈ ਸੱਚ ਅੰਮ੍ਰਿਤ ਕਥਾ। ਸੱਚ ਦੁਨੀਆ ਤੋਂ ਸੁਣਿਆ ਨਹੀਂ ਜਾਂਦਾ। ਸੱਚ ਹੈ ਜਿਹੜਾ ਜ਼ਖਮ ਤੇ ਨੂਣ ਵਾਂਗੂ ਲੜਦਾ ਹੈ। ਸੱਚ ਇਹੋ ਜਿਹੀ ਚੀਜ਼ ਹੈ। ਪਾਤਸ਼ਾਹ ਕਹਿੰਦੇ ਦੁਨੀਆ ਦੇ ਵਿੱਚ ਕੋਈ ਕਿਹੜੀ ਚੀਜ਼ ਨੂੰ ਜੂਠਾ ਕਹੀ ਜਾਂਦਾ, ਕੋਈ ਕਿਹੜੀ ਚੀਜ਼ ਨੂੰ ਜੂਠਾ ਕਹੀ ਜਾਂਦਾ। ਕਹਿੰਦੇ ਆਪਣੇ ਆਪ 'ਤੇ ਧਿਆਨ ਕਰ ਲਓ।
ਜਿਹੜਾ ਸਾਨੂੰ ਕਹਿੰਦਾ ਵੀ ਆਹ ਜੂਠਾ ਹੋ ਗਿਆ ਭਾਈ, ਹੱਥ ਧੋ, ਆਹ ਕਰ, ਵਾਹ ਕਰ, ਪਾਤਸ਼ਾਹ ਜੀ ਦਾ ਆਹ ਬਾਣੀ ਸੁਣਾ ਕੇ ਵੇਖ ਲਿਓ, ਆਪਣੇ ਆਪ ਹੀ ਸਾਰਾ ਕੁਝ ਪਤਾ ਲੱਗ ਜਾਂਦਾ ਹੈ। ਬਸ ਗੱਲ ਕਿੱਥੇ ਰੁਕ ਗਈ? ਅਸੀਂ ਸੱਚ ਨੂੰ ਸੁਣ ਨਹੀਂ ਸਕਦੇ। ਹੁਣ ਬਾਣੀ ਤਾਂ ਸਾਨੂੰ ਸੱਚ ਦੱਸ ਰਹੀ ਹੈ, ਮਨ ਜੂਠੈ ਤਨ ਜੂਠ ਹੈ, ਜਿਹਬਾ ਜੂਠੀ ਹੋਏ। ਬਾਕੀ ਗੱਲਾਂ ਇੱਕ ਸਾਈਡ ਤੇ ਰੱਖ ਦਿਓ, ਆਪਣੀ ਜੀਭ ਦੀ ਇਹ ਗੱਲ ਕਰ ਲਓ। ਹਰ ਸਮੇਂ, ਮਾਫ ਕਰਿਓ ਸ਼ਬਦ ਵਰਤਦਾ, ਚੁਗਲੀਆਂ ਕਰਦੇ ਆ ਨਾ ਅਸੀਂ ਸਾਰਾ ਸਾਰਾ ਦਿਨ ਲੋਕਾਂ ਦੀਆਂ, ਕਿਸੇ ਦੀਆਂ ਇੱਧਰ ਕਰਤੀਆਂ, ਕਿਸੇ ਦੀਆਂ ਉੱਧਰ ਕਰਤੀਆਂ। ਸਭ ਤੋਂ ਵੱਡਾ ਜੂਠ ਤੇ ਸਾਡੀ ਜੀਭ ਤੇ ਉਹ ਫਿਰਦਾ ਹੈ। ਮੂੰਹ ਤੇ ਬੰਦਾ ਸੱਚਾਈ ਕਰ ਦਿੰਦਾ, ਅਗਲਾ ਦੋ ਕਦਮ ਨਹੀਂ ਚੱਲਦਾ, ਨਾਲ ਦੀ ਨਾਲ ਚੱਲ ਪੈਂਦੀਆਂ ਨੇ ਅਗਲੇ ਦੀਆਂ ਚੁਗਲੀਆਂ। ਇਹ ਜੂਠ ਹੈ ਜਿਹੜੀ, ਪਾਤਸ਼ਾਹ ਕਹਿੰਦੇ ਤੇਰੀ ਜੀਭ ਤੋਂ ਕਦੇ ਜੂਠ ਉਤਰ ਨਹੀਂ ਸਕਦੀ, ਜਿਹਬਾ ਤੋਂ ਜੂਠ ਹੈ ਤੇਰੀ ਕਦੇ ਉਤਰ ਨਹੀਂ ਸਕਦੀ। ਦੁਨੀਆ 'ਚ ਸਾਰੀਆਂ ਚੀਜ਼ਾਂ ਜੂਠੀਆਂ ਨੇ, ਕੋਈ ਚੀਜ਼ ਸੁੱਚੀ ਨਹੀਂ। ਬੰਦੇ ਦੀ ਆਤਮਾ ਪਵਿੱਤਰ ਸੁੱਚੀ ਹੋ ਸਕਦੀ ਹੈ ਜੇ ਪਰਮਾਤਮਾ ਨਾਲ ਜੋੜੋਗੇ ਉਹਨੂੰ। ਸਾਡਾ ਸਰੀਰ ਵੀ ਇੱਕ ਗੰਦਗੀ ਦੀ ਭਰਿਆ ਹੋਇਆ ਪੁਤਲਾ ਹੈ। ਇਹ ਜਦੋਂ ਗੁਰੂ ਦੀ ਸ਼ਰਨ ਚ ਆਉਂਦਾ, ਗੁਰੂ ਨਾਲ ਅਸੀਂ ਜੋੜਦੇ ਹਾਂ, ਉਦੋਂ ਪਵਿੱਤਰ ਬਣਦਾ। ਨਹੀਂ ਦੁਨੀਆ 'ਚ ਇਹਨੂੰ ਜਿੰਨਾ ਮਰਜ਼ੀ ਧੋਈ ਜਾਓ, ਜਿੰਨੇ ਮਰਜ਼ੀ ਕੈਮੀਕਲ ਲਾਓ, ਚਿੱਟੇ ਕੱਪੜੇ ਪਾ ਦਿਓ, ਰੰਗਦਾਰ ਕੱਪੜੇ ਪਾ ਦਿਓ, ਇਹਨੇ ਸੁੱਚਾ ਥੋੜ੍ਹੀ ਹੋਣਾ। ਮਨ ਜੂਠੈ ਤਨ ਜੂਠ ਹੈ, ਜਿਹਬਾ ਜੂਠੀ ਹੋਏ। ਪਾਤਸ਼ਾਹ ਕਹਿੰਦੇ ਤੇਰੀ ਜੀਭ ਵੀ ਹਰ ਸਮੇਂ ਜੂਠ ਦੇ ਵਿੱਚ ਹੀ ਚੱਲਦੀ ਹੈ, ਹਰ ਸਮੇਂ ਝੂਠ ਬੋਲਣ ਦਾ ਸੁਭਾਅ ਤੂੰ ਛੱਡ ਨਹੀਂ ਸਕਦਾ, ਕਿਉਂਕਿ ਸਾਡੇ ਤੋਂ ਛੱਡਿਆ ਨਹੀਂ ਜਾਂਦਾ। ਝੂਠ ਬਿਨਾਂ ਗੁਜ਼ਾਰਾ ਨਹੀਂ ਹੁੰਦਾ ਬੰਦੇ ਦਾ ਦੁਨੀਆ 'ਚ। ਜੇ ਦੁਨੀਆ 'ਚ ਰਹਿਣਾ ਬੰਦੇ ਨੂੰ ਝੂਠ ਬੋਲਣਾ ਹੀ ਪੈਣਾ। ਮੁਖ ਝੂਠੈ ਝੂਠ ਬੋਲਣਾ ਕਿਉ ਕਰ ਸੁੱਚਾ ਹੋਏ। ਇਹੋ ਜਿਹਾ ਜੀਵ ਪਾਤਸ਼ਾਹ ਕਹਿੰਦੇ ਕਿਸੇ ਵੀ ਬਾਹਰਲੇ ਸੁੱਚ ਆਦਿਕ ਕਰਮਾਂ ਦੇ ਨਾਲ ਕਦੇ ਸੁੱਚਾ ਨਹੀਂ ਹੋ ਸਕਦਾ। ਜੇ ਬੰਦਾ ਬੰਨ ਬਨੇਜ ਰੱਖ ਲੇ ਨਾ ਵੀ ਨਹੀਂ ਜੀ ਨਹੀਂ, ਮੈਂ ਤੇ ਪ੍ਰਸ਼ਾਦਾ ਛਕਿਆ ਤਾਂ ਵੀ ਇਸ਼ਨਾਨ ਕਰ ਲੈਣਾ, ਬਾਥਰੂਮ ਕੀਤਾ ਤਾਂ ਵੀ ਪ੍ਰਸ਼ਾਦਾ ਛਕ ਲਿਆ, ਪਲੱਸ ਗਿਆ ਤਾਂ ਵੀ ਇਸ਼ਨਾਨ ਕਰ ਲਿਆ, ਇਹ ਸਰੀਰ ਨੂੰ ਮੈਂ ਤੇ ਜੀ ਗੱਲ ਗੱਲ ਤੇ ਇਸ਼ਨਾਨ ਕਰਾਉਣਾ, ਮੈਂ ਤੇ ਸੁੱਚਾ। ਪਾਤਸ਼ਾਹ ਕਹਿੰਦੇ ਇਹ ਗੱਲ ਕਦੇ ਨਾ ਸੋਚੀਂ, ਕਿਉਂਕਿ ਮੁਖ ਝੂਠੈ ਝੂਠ ਬੋਲਣਾ ਕਿਉ ਕਰ ਸੁੱਚਾ ਹੋਏ। ਜੇ ਤੂੰ ਆਪਣਾ ਝੂਠ ਬੋਲਣ ਦਾ ਸੁਭਾਅ ਨਹੀਂ ਛੱਡ ਸਕਦਾ, ਬਾਹਰ ਦਿਖਾਵੇ ਕਰਨ ਦੀ ਲੋੜ ਨਹੀਂ। ਕਿਉਂਕਿ ਮਾਫ ਕਰਿਓ, ਅਸੀਂ ਜਿਹੜੇ ਦੁਨੀਆ ਦੇ ਵਿੱਚ ਵੱਸਦੇ ਹਾਂ ਨਾ, ਅਸੀਂ ਦਿਖਾਵੇ ਵਾਲੇ ਹੋ ਚੁੱਕੇ ਹਾਂ।
ਦਿਖਾਵੇ ਨਾਲ ਅਸੀਂ ਜੁੜ ਗਏ, ਪਰ ਕਿਤੇ ਵੀ ਅਸੀਂ ਗੁਰੂ ਦੀ ਸਿੱਖਿਆ ਨਾਲ 1% ਵੀ ਨਹੀਂ ਜੁੜ ਸਕੇ। ਅਸੀਂ ਦਿਖਾਵੇ ਕਰਨ ਦੇ ਯੋਗ ਹੋ ਗਏ। ਕੋਈ ਦਿਖਾਵੇ ਵਾਲਾ, ਅਸੀਂ ਉਹਦੇ ਪਿੱਛੇ ਨਾਲ ਦੀ ਨਾਲ ਲੱਗ ਜਾਂਦੇ ਹਾਂ, ਹਾਂਜੀ, ਆਹ ਤੇ ਬੜੀ ਸੁੱਚਮ ਰੱਖਦਾ ਬਾਬਾ। ਦੁਨੀਆ 'ਚ ਅਸੀਂ ਜੁੜੇ ਹੋਏ ਹਾਂ ਨਾ, ਦੁਨੀਆ 'ਚ ਇਹੋ ਜਿਹੇ ਜੇ ਅਸੀਂ ਕਰਮ ਕਰਦੇ ਹਾਂ, ਤਾਂ ਹੀ ਬਾਣੀ ਨੇ ਸਮਝਾਇਆ, ਤਾਂ ਹੀ ਮਹਾਰਾਜ ਨੇ ਲਿਖਿਆ ਨਾ, ਗੁਰੂ ਨਾਨਕ ਮਹਾਰਾਜ ਦਾ ਸ਼ਬਦ ਹੈ। ਨਹੀਂ, ਗੁਰੂ ਨਾਨਕ ਮਹਾਰਾਜ ਨੂੰ ਕੀ ਲੋੜ ਪੈ ਗਈ ਸੀ ਐਵੇਂ ਦੇ ਸ਼ਬਦ ਲਿਖਣ ਦੀ, ਐਵੇਂ ਦੀਆਂ ਗੱਲਾਂ? ਜੇ ਦੁਨੀਆ 'ਚ ਹੋ ਰਿਹਾ ਜਿਹੜਾ ਕੁਛ, ਉਹੀ ਕੁਛ ਬਾਣੀ ਦੇ ਵਿੱਚ ਪਾਤਸ਼ਾਹ ਜੀ ਨੇ ਲਿਖ ਦਿੱਤਾ। ਮੁਖ ਝੂਠੈ ਝੂਠ ਬੋਲਣਾ। ਪਾਤਸ਼ਾਹ ਕਹਿੰਦੇ, ਕੀ ਸੁੱਚਮਾਂ ਦੀਆਂ ਗੱਲਾਂ ਕਰਦਾ, ਸੁੱਚਿਆਂ ਦੀਆਂ, ਸਾਰਾ ਦਿਨ ਤਾਂ ਝੂਠ ਬੋਲਦਾ ਫਿਰੀ ਜਾਂਦਾ, ਬਾਹਰੋਂ ਦਿਖਾਵੇ ਕਰਦਾ ਵੀ ਮੈਂ ਸੁੱਚਾ ਬਣ ਗਿਆ, ਮੈਂ ਪਵਿੱਤਰ ਬਣ ਗਿਆ। ਕਹਿੰਦੇ ਮੁਖ ਚੋਂ ਪਹਿਲਾਂ ਇਸ ਮੂੰਹ ਦੇ ਵਿੱਚੋਂ ਝੂਠ ਬੋਲਣਾ ਛੱਡ ਦੇ, ਫੇਰ ਕਿਤੇ ਜਾ ਕੇ ਸੁੱਚਾ ਬਣੇਗਾ। ਉਹ ਅਸੀਂ ਛੱਡ ਨਹੀਂ ਸਕਦੇ। ਸੁੱਚਾ ਤਾਂ ਹੀ ਬਣਿਆ ਜਾਏਗਾ, ਪਵਿੱਤਰ ਤਾਂ ਹੀ ਬਣਿਆ ਜਾਏਗਾ ਜੇ ਝੂਠ ਬੋਲਣਾ ਛੱਡ ਦੇਗਾ। ਤੇਰੀ ਜੀਭ ਤੇ ਸੱਚ ਹੀ ਸੱਚ ਵਸੇਗਾ, ਤੇ ਜਦੋਂ ਤੇਰੀ ਜੀਭ ਤੇ ਸੱਚ ਵਸੇਗਾ, ਤੇਰੀ ਆਤਮਾ 'ਚ ਵੀ ਸੱਚ ਵਸ ਜਾਣਾ ਹੈ। ਬਿਨ ਅਬ ਸ਼ਬਦ ਨਾ ਮਾਂਝੀਐ, ਸਾਚੇ ਤੇ ਸੱਚ ਹੋਏ। ਗੁਰੂ ਦਾ ਸ਼ਬਦ ਰੂਪੀ ਜਲ ਹੈ ਜਿਹੜਾ ਨਾ, ਜਿਵੇਂ ਦੁਨੀਆ 'ਚ ਅਸੀਂ ਭਾਂਡੇ ਮਾਂਜ ਦਿੰਦੇ ਹਾਂ, ਭਾਂਡੇ ਮਾਂਜਦੇ ਹਾਂ, ਸਵਾਹ ਦੇ ਨਾਲ ਮਾਂਜ ਦਈਏ, ਸਾਬਣਾਂ ਦੇ ਨਾਲ ਮਾਂਜ ਦਈਏ, ਸਰਫਾਂ ਦੇ ਨਾਲ ਮਾਂਜ ਦਈਏ, ਅਸੀਂ ਕਹਿੰਦੇ ਜੀ ਬੜਾ ਸੋਹਣਾ ਬਣ ਗਿਆ ਭਾਂਡਾ, ਚਿਲਕਣ ਲੱਗ ਗਿਆ। ਪਰ ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਬਿਨ ਅਬ ਸ਼ਬਦ ਨਾ ਮਾਂਜੀਐ, ਸਾਚੇ ਤੇ ਸੱਚ ਹੋਏ। ਦੁਨੀਆ ਦੇ ਭਾਂਡੇ ਨੂੰ ਬੰਦਾ ਮਾਂਜਣ ਦੇ ਵਿੱਚ ਜ਼ੋਰ ਲਾਈ ਜਾਂਦਾ, ਇਹਨੂੰ ਉਹਦੇ ਵਿੱਚ ਕੋਈ ਚੀਜ਼ ਰਹਿ ਨਾ ਜਾਵੇ, ਇਹ 'ਚ ਚੀਜ਼ ਨਾ ਖਰਾਬ ਹੋ ਜੇ, ਚੰਗੀ ਤਰ੍ਹਾਂ ਧੋ ਲਓ। ਪਾਤਸ਼ਾਹ ਕਹਿੰਦੇ ਤੇਰੇ ਮਨ ਨੂੰ ਮਾਂਜਣ ਦੀ ਲੋੜ ਹੈ, ਤੇਰੇ ਮਨ ਨੂੰ ਸਾਫ਼ ਕਰਨ ਦੀ ਲੋੜ ਹੈ, ਉਹਨੂੰ ਕਰਿਆ ਕਰ। ਮਨ ਵਿਕਾਰਾਂ ਨਾਲ ਭਰਿਆ ਹੋਇਆ ਹੈ, ਮਨ 'ਚ ਬੇਈਮਾਨੀਆਂ ਪਈਆਂ ਨੇ, ਮਨ 'ਚ ਪਾਪ ਜਾਗਦੇ ਨੇ। ਤੇਰਾ ਮਨ ਤੇ ਤੂੰ ਮਾਂਜ ਨਹੀਂ ਸਕਦਾ, ਦੁਨੀਆ 'ਚ ਬਰਤਨਾਂ ਨੂੰ ਮਾਂਜਦਾ, ਆਪਣੇ ਤਨ ਨੂੰ ਵੀ ਮਾਂਜਦਾ ਬੰਦਾ। ਮਾਫ ਕਰਿਓ, ਦੁਨੀਆ 'ਚ ਆਪਾਂ ਕਰਦੇ ਨਹੀਂ ਹੈਗੇ, ਕਦੇ ਝਾਵਾਂ ਲਾ ਲਈਏ, ਕਦੇ ਸਰੀਰ ਤੇ ਕੁਛ ਮਲਦੇ ਆ ਵੀ ਗੋਰੇ ਨਿਕਲ ਜਾਈਏ। ਪਾਤਸ਼ਾਹ ਕਹਿੰਦੇ ਤਨ ਦਾ ਸੋਹਣਾ ਹੋਣਾ, ਚੰਮ ਦਾ ਗੋਰਾ ਹੋਣਾ ਮਾਇਨਾ ਨਹੀਂ ਰੱਖਦਾ ਬੰਦੇ ਦਾ। ਜੇ ਅਸਲ ਦੇ ਵਿੱਚ ਚੀਜ਼ ਹੈ ਮੇਨ, ਜੇ ਬੰਦੇ ਨੇ ਜ਼ਿੰਦਗੀ 'ਚ ਸੋਹਣਾ ਬਣਾਉਣਾ, ਆਪਣੇ ਹਿਰਦੇ ਨੂੰ, ਆਪਣੇ ਮਨ ਨੂੰ, ਆਪਣੀ ਆਤਮਾ ਨੂੰ ਸੋਹਣਾ ਬਣਾਉਣਾ ਪੈਣਾ। ਬਿਨ ਅਬ ਸ਼ਬਦ ਨਾ ਮਾਂਜੀਐ, ਸਾਚੇ ਤੇ ਸੱਚ ਹੋਏ। ਗੁਰੂ ਦੇ ਕੋਲ ਬੈਠ, ਗੁਰੂ ਦੇ ਸ਼ਬਦ ਨੂੰ ਲੈ, ਜਲ ਦੇ ਵਾਂਗੂ ਗੁਰੂ ਦੇ ਸ਼ਬਦ ਨੂੰ ਪੀ ਲਾ। ਤੇਰਾ ਮਨ ਹੈ ਜਿਹੜਾ ਗੁਰੂ ਦੇ ਨਾਮ ਰੂਪੀ ਜਲ ਤੋਂ ਬਿਨਾਂ ਮਾਂਜਿਆ ਨਹੀਂ ਜਾਣਾ। ਜੇ ਤੂੰ ਸੱਚ ਦਾ ਸਿਮਰਨ ਕਰੇਗਾ, ਉਹ ਸੱਚੇ ਪਰਮਾਤਮਾ ਨੂੰ ਸਿਮਰੇਗਾ, ਤਾਂ ਕਿਤੇ ਜਾ ਕੇ ਤੇਰਾ ਮਨ ਹੈ ਜਿਹੜਾ ਮਾਂਜਿਆ ਜਾਣਾ, ਫੇਰ ਤੂੰ ਸੱਚਾ ਤੇ ਸੁੱਚਾ ਕਹਾਉਣ ਦੇ ਲਾਇਕ ਬਣ ਸਕਦਾ। ਨਹੀਂ, ਜਿੰਨਾ ਸਮਾਂ ਤੈਂ ਆਪਣੇ ਮਨ ਨੂੰ ਨਾ ਮਾਂਜਿਆ, ਗੁਰੂ ਦਾ ਸ਼ਬਦ ਲੈਣਾ ਪਏਗਾ। ਗੁਰੂ ਦਾ ਸ਼ਬਦ ਰੂਪੀ ਜਲ ਛਕ ਤੇ ਆਪਣੇ ਮਨ ਨੂੰ ਮਾਂਜ, ਆਪਣੇ ਮਨ ਨੂੰ ਸਾਫ਼ ਕਰ ਲੈ। ਜਿਵੇਂ ਸਰੀਰ ਦੇ ਉੱਤੇ ਕੁਛ ਨਹੀਂ ਲੱਗਣ ਦਿੰਦੇ ਨਾ ਅਸੀਂ ਵੀ ਨਹੀਂ ਨਹੀਂ ਜੀ, ਕੋਈ ਸੋਹਣਾ ਕੱਪੜਾ ਪਾਵਾਂਗੇ, ਸਰੀਰ ਨੂੰ ਚੰਗੀਆਂ ਚੰਗੀਆਂ ਸਾਬਣਾਂ ਦੇ ਨਾਲ ਧੋਵਾਂਗੇ। ਆਪਣੇ ਮਨ ਨੂੰ ਧੋਇਆ ਕਰ, ਆਪਣੇ ਹਿਰਦੇ ਨੂੰ ਧੋਇਆ ਕਰ, ਤਾਂ ਜੋ ਤੇਰੇ ਅੰਦਰ ਉਸ ਪਰਮਾਤਮਾ ਦਾ ਨਾਮ ਵਸ ਜਾਵੇ, ਤਾਂ ਜੋ ਤੂੰ ਸੁੱਚਾ ਸੱਚਾ ਕਹਾਉਣ ਦੇ ਲਾਇਕ ਬਣ ਜਾਵੇਂ। ਨਹੀਂ ਤੇ ਤੂੰ ਸੁੱਚਾ ਜਾਂ ਸੱਚਾ ਕਹਾਉਣ ਦੇ ਲਾਇਕ ਨਹੀਂ, ਜੇ ਤੇਰੇ ਅੰਦਰ ਪਰਮਾਤਮਾ ਦਾ ਨਾਮ ਨਹੀਂ ਵਸਦਾ। ਹੋਈਆਂ ਭੁੱਲਾਂ ਦੀ ਖਿਮਾ। ਸਤਿਗੁਰਾਂ ਦੀ ਸੰਗਤ ਸਤਿਗੁਰ ਬਖਸ਼ਣਹਾਰ ਨੇ ਬਖਸ਼ ਲੈਣਾ ਜੀ। ਵਾਹਿਗੁਰੂ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਦਿਵਸ ਰਾਤ ਦੁਇ ਦਾਈ ਦਾਇਆ। ਚੰਗਿਆਈਆਂ ਬੁਰਿਆਈਆਂ ਕਰਮੀ ਆਪੋ ਆਪਣੀ ਕੇ। ਜਿਨੀ ਨਾਮ ਧਿਆਇਆ ਗਏ ਮਸ਼ਕਤ, ਨਾਨਕ ਤੇ ਮੁਖ ਉਜਲੇ। ਜਿਨੀ ਨਾਮ ਧਿਆਇਆ ਗਏ ਮਸ਼ਕਤ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ ਅਰਦਾਸ।